ਸੌਦਾਗਰਾ ਜੇ ਪੱਲੇ ਮਾਲ ਤੇਰੇ।
ਹੂੰ।
ਬਾਈ ਨੋਟ ਕਰ ਲਈ ਗੱਲ, ਜਮੇ ਕਰੋੜ ਰੁਪਏ ਦੀ ਗੱਲ ਹੈ।
ਅੱਛਾ।
ਦੇਖ ਤੋਂ ਬੋਲ। ਓ ਸੌਦਾਗਰਾ ਜੇ ਪੱਲੇ ਮਾਲ ਤੇਰੇ, ਇਹ ਦੁਨੀਆ 'ਚ ਹਰ ਇੱਕ ਸਮਾਨ ਵਿਕਦਾ।
ਹਾਂ।
ਸਰੂ ਜਿਹੇ ਬੰਦੇ ਵਿਕਦੇ ਪੇਟ ਖਾਤਰ।
ਹਾਂ।
ਇੱਥੇ ਅਣਖ ਵਿਕਦੀ, ਇੱਥੇ ਮਾਣ ਵਿਕਦਾ।
ਜੀ।
ਕਿਸੇ ਮਾਂ ਦੀ ਅੱਖ ਦਾ ਨੂਰ ਵਿਕਦਾ।
ਹੂੰ।
ਕਿਸੇ ਭੈਣ ਦਾ ਦਿਲੀ ਅਰਮਾਨ ਵਿਕਦਾ।
ਹੂੰ।
ਸੋਹਣੇ ਫੁੱਲਾਂ ਤੋਂ ਰੋਜ਼ੀ ਲਈ ਵਾਲ ਵਿਕਦੇ, ਸਣੇ ਬਾਗ ਇੱਥੇ ਬਾਗਬਾਨ ਵਿਕਦਾ।
ਓਏ ਹੋਏ ਹੋਏ, ਬਿਲਕੁਲ।
ਪੈਸੇ ਖਰਚ।
ਹੂੰ।
ਸਟੇਜ ਨੂੰ ਮੁੱਲ ਇਹਦਾ।
ਹਾਏ ਹਾਏ।
ਇੱਥੇ ਲੀਡਰ, ਸਕੱਤਰ, ਪ੍ਰਧਾਨ ਵਿਕਦਾ।
ਹਾਏ ਹਾਏ।
ਕਿਸੇ ਧੜੇ ਦੀ ਮੈਂ ਨਹੀਂ ਗੱਲ ਕਰਦਾ।
ਹੂੰ।
ਇੱਥੇ ਹਿੰਦੂ, ਸਿੱਖ, ਮੁਸਲਮਾਨ ਵਿਕਦਾ।
ਓਏ ਹੋਏ ਹੋਏ।
ਚੰਦ ਕੌਡੀਆਂ ਤੇ ਇੱਥੇ ਭਗਤ ਵਿਕਦੇ ਮੇਰੇ ਵਰਗੇ।
ਹੂੰ।
ਚੰਦ ਠੀਕਰਾਂ ਤੇ ਇੱਥੇ ਭਗਵਾਨ ਵਿਕਦਾ। ਇੱਥੇ ਭੋਲੀਆਂ ਬੱਚੀਆਂ ਦਾ ਮਾਸ ਵਿਕਦਾ ਬਾਈ।
ਹੂੰ।
ਵਿਕਦਾ ਕਿ ਨਹੀਂ ਦਿੱਲੀ? ਉਰੇ ਵੀ ਵਿਕਦਾ।
ਹਾਂ।
ਕਿਸੇ ਮਾਂ ਦੀਆਂ ਸਿਸਕੀਆਂ ਵਿਕਦੀਆਂ ਨੇ, ਜਿਨ੍ਹਾਂ ਵਿੱਚੋਂ ਗਰੀਬਾਂ ਦਾ ਖੂਨ ਛਲ ਕੇ ਰੰਗਦਾਰ ਉਹ ਵਿਸਕੀਆਂ ਵਿਕਦੀਆਂ ਨੇ।
ਹੂੰ।
ਇਹਦਾ ਲਾਈਨ ਤਾਂ ਬਹੁਤ ਤਗੜੀਆਂ ਨੇ।
ਝੰਬ ਕੇ ਰੱਖ ਤੇ ਸਾਰੇ ਹੀ, ਨਜ਼ਾਰਾ ਆ ਗਿਆ, ਸੁਣਨਗੇ।
ਨਜ਼ਾਰਾ।
ਇਹ ਇਹ ਜਿਹੜਾ ਵੀਡੀਓ ਘੁੰਮਣਾ ਨਾ।
ਮੇਰੀ ਆਦਤ, ਮੈਂ ਅਨੰਦਪੁਰ ਸਾਹਿਬ ਹੋਲੇ ਪਰ ਜਾਣਾ, ਟੋਲਦੇ ਫਿਰੀ ਜਾਂਦੇ।
ਅੱਛਾ, ਓਏ ਹੋਏ।
ਨਹੀਂ, ਗ- ਗੱਲਾਂ ਮੈਂ ਸੱਚੀ ਅੱਜ ਮੈਂ ਤੁਹਾਨੂੰ ਕਿਹਾ।
ਸੱਚੀਆਂ ਤੇ ਪੱਕੀਆਂ।
ਅੱਜ ਅੱਜ ਕੱਲ੍ਹ ਲੀਡਰ ਸੋਚ ਰਹੇ ਨੇ, ਦੱਸ ਦੇ।
ਹਾਂ, ਬਿਲਕੁਲ।
ਨਹੀਂ, ਦੱਸ ਦੋ।
ਪੱਕੀ ਗੱਲ ਹੈ।
ਨਹੀਂ, ਜੇ ਗੱਲ ਝੂਠੀ ਆ।
ਹਾਂ।
ਮੈਂ ਇਹ ਲਿਖੀ ਸੀ।
ਆ ਵਿਕਦੇ ਨਹੀਂ, ਛਾਲਾਂ ਮਾਰ ਮਾਰ ਕੇ ਜਾਂਦੇ ਨਹੀਂ ਕਦੇ ਇੱਧਰਲੇ ਪਾਸੇ ਕਦੇ।
ਸਾਰੇ ਹੈ ਮੇਜਰ, ਜਿਹੜੀ ਆ ਚੀਜ਼ ਆ, ਅੱਜ ਕੱਲ੍ਹ ਲੀਡਰ ਸੋਚ ਰਹੇ ਨੇ ਕੋਈ ਢੰਗ ਬਣਾ ਕੇ ਲੁੱਟੋ। ਜੇ ਝੂਠੀ ਗੱਲ ਆ ਦੱਸ ਦੋ, ਜੁੱਤੀਆਂ ਮਾਰੋ ਮੇਰੇ।